ਨਾੜ ਦੀ ਅੱਗ ਨੇ ਨੈਸ਼ਨਲ ਹਾਈਵੇ ਤੇ ਪਾਇਆ ਭੜਥੂ, ਅੱਗ ਦੀ ਚਪੇਟ ਦੇ ਵਿੱਚ ਆਏ ਕਣਕ ਨਾਲ ਭਰੇ ਟਰੱਕ, ਧੂੰ ਧੂੰ ਕਰਕੇ ਸੜੇ ਟਰੱਕ। ਨਾੜ ਨੂੰ ਲਗਾਈ ਅੱਗ ਕਾਰਨ ਬਟਾਲਾ ਨਜ਼ਦੀਕ ਕਸਬਾ ਖੋਖਰ ਫੌਜੀਆਂ ਕੋਲ ਅੰਮ੍ਰਿਤਸਰ ਨੈਸ਼ਨਲ ਹਾਈਵੇ ਕਿਨਾਰੇ ਖੜੇ ਦੋ ਟਰੱਕਾਂ ਨੂੰ ਅੱਗ ਦੀ ਚਪੇਟ ਦੇ ਵਿੱਚ ਲੈ ਲਿੱਤਾ ਗਿਆ, ਤਾਂ ਇੱਕ ਟਰੱਕ ਵਿੱਚ ਲੱਖਾਂ ਦੀ ਕਣਕ ਤੇ ਟਰੱਕ ਸੜ ਕੇ ਸੁਆਹ ਹੋ ਗਏ ਨੇ ਤੇ ਦੂਸਰੇ ਦੇ ਵੀ ਟਾਇਰ ਸੜ ਕੇ ਸੁਆਹ ਹੋ ਗਏ ਨੇ। ਉੱਥੇ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਟਰੱਕ ਇੱਕੋ ਮਾਲਕ ਦੇ ਸਨ। ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਸਰ ਜੀ, ਇਧਰੋਂ ਪੈਲੀ ਚੋਂ ਅੱਗ ਲੱਗੀ ਆ, ਤਿੰਨ ਚਾਰ ਗੱਡੀਆਂ ਨੂੰ ਅੱਗ ਲੱਗ ਗਈ ਏ।
ਅੱਛਾ ਜੀ।
ਸਾਰੀਆਂ ਟੁੱਟ ਲੱਸ ਹੋ ਗਈਆਂ, ਵੇਖੋ, ਸਾਰੀਆਂ ਬਲ ਗਈਆਂ ਗੱਡੀਆਂ।
ਕਿੰਨਾ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਵੇਖ ਲਓ, ਚੌਦਾਂ ਪੰਦਰਾਂ ਲੱਖ ਦੀ ਗੱਡੀ ਆ, ਵਿੱਚ ਕਣਕ ਆ ਕੁੜੀ, ਉਹ ਵੀ ਅੱਗ ਲੱਗ ਗਈ ਹੈ ਕਣਕ ਨੂੰ ਵੀ।
ਹਾਂ, ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਨਾੜ ਨੂੰ ਅੱਗ ਨਾ ਲਾਈ ਜਾਵੇ।
ਹਾਂਜੀ ਹਾਂਜੀ, ਸਰਕਾਰ ਨੂੰ ਇਹੋ ਹਦਾਇਤ ਆ, ਨਾੜ ਨੂੰ ਅੱਗ ਲਾਈ ਹੈ ਨਾ ਲਾਈ ਲਾਈ ਜਾਵੇ ਜੀ।
ਕਿੱਦਾਂ ਦੇਖਦੇ ਹੋ, ਮਾੜੀ ਗੱਲ ਹੈ ਕਿ ਹੋਇਆ?
ਬਹੁਤ ਮਾੜਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰਦੇ ਹਾਂ, ਜੋ ਸਾਡਾ ਨੁਕਸਾਨ ਹੈ ਇਹ ਜੀ ਸਾਨੂੰ ਦਵਾਇਆ ਜਾਵੇ।
ਇਹ ਭਾਈ ਨਾੜ ਕਰਕੇ ਨਾੜ ਨੂੰ ਅੱਗ ਲਾਈ ਆ। ਆ ਮੁੜ ਕੇ ਗੱਡੀਆਂ ਦਾ ਜਾਮ ਲੱਗ ਗਿਆ, ਗੱਡੀਆਂ ਨਿਕਲੀਆਂ ਹੀ ਨਹੀਂ, ਅੱਗ ਲੱਗ ਗਈ ਉਸੇ ਵੇਲੇ।
ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਗੱਡੀਆਂ ਦੋਹਾਂ ਤੋਂ ਗੱਡੀਆਂ ਦਾ ਨੁਕਸਾਨ ਹੋ ਗਿਆ, ਉਹ ਵੇਖੋ ਟੋਟਲਾਸੀ ਹੋ ਗਈ।
ਕਿੰਨਾ ਕੁ ਨੁਕਸਾਨ ਆ ਗਿਆ?
ਨੁਕਸਾਨ ਘੱਟੋ ਘੱਟ ਸੱਤਰ ਅੱਸੀ ਲੱਖ ਦਾ ਨੁਕਸਾਨ ਤੇ ਹੈ ਹੀ ਇਹਦਾ।
ਕਿੰਨੇ ਜ਼ਿੰਮੇਵਾਰ ਮੰਨਦੇ ਨੇ?
ਅਸੀਂ ਅੱਜ ਜ਼ਿਮੀਦਾਰ ਨੂੰ ਮੰਨਦੇ ਆ। ਜ਼ਿਮੀਦਾਰ ਨੂੰ ਪਤਾ ਹੁੰਦਿਆ ਸੁੰਦਿਆਂ ਵੀ ਗੱਡੀਆਂ ਲੱਗੀਆਂ ਵਾ, ਫੇਰ ਵੀ ਉਹਨੇ ਅੱਗ ਲਾਤੀ।
ਹਾਂਜੀ, ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਨਾੜ ਨੂੰ ਅੱਗ ਨਾ ਲਾਓ, ਪਰ ਇਹ ਮੁੜਦੇ ਹੀ ਹੈ।
ਨਾ ਲਾਓ। ਇਹਨਾਂ ਨੇ ਮੁੜਿਆ ਹੀ ਨਹੀਂ।
ਇਲੈਕਸ਼ਨ ਵੀ ਹੁਣ ਕਿਸੇ ਨੇ ਡੱਕਿਆ।
ਹਾਂ, ਆ ਸਾਰੇ ਲੱਗੀ ਆ ਅੱਗ, ਸ- ਸਾਰੇ ਪਾਸੇ ਲਾਈ ਇਹਨਾਂ ਨੇ ਅੱਗ।
ਕੀ ਮੰਗ ਕਰਦੇ?
ਮੰਗ ਇਹੋ ਹੀ ਵੀ ਸਾਡਾ ਕਰਾਓ ਫੈਸਲਾ ਇਹਨਾਂ ਦਾ।
ਨੁਕਸਾਨ ਦੀ ਭਰਪਾਈ ਹੋਵੇ।
ਨੁਕਸਾਨ ਦੀ ਭਰਾਈ ਹੋਏ। ਇਹਨਾਂ ਨੇ ਅੱਗ ਜਾਣ ਕੇ ਲਾਈ, ਪਤਾ ਸਵੇਰ ਦੀ ਨਹੀਂ ਲਾਈ ਇਹਨਾਂ ਨੇ। ਇਹਨਾਂ ਨੂੰ ਪਤਾ ਵੀ ਹੁਣ ਭੈ ਜੋ ਗੱਡੀਆਂ ਖਲੋਤੀਆਂ, ਤੁਸੀਂ ਨਾ ਲਾਓ। ਇਹਨਾਂ ਜਾਣ ਬੁੱਝ ਕੇ ਲਾਈ ਇਹ, ਪਤਾ ਹਵਾ ਚੱਲਣ ਦੀ, ਨਾਲ ਹੀ ਗੱਡੀਆਂ। ਬੜੀ ਮੁਸ਼ਕਲ ਚਾਰ ਗੱਡੀਆਂ ਨੂੰ ਲੱਗੀ ਹੈ, ਦੋ ਨਿਕਲ ਗਈਆਂ ਇੱਥੋਂ।